ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਮੱਝ ਵਿਕਾਊ ਆ ਜੀ, ਠੀਕ ਹੈ। ਬਾਈ ਦੇ ਕਹਿਣ ਮੁਤਾਬਕ ਅੱਠ ਦਸ ਦਿਨ ਲੈਂਦੀ ਆ, ਠੀਕ ਹੈ ਜੀ। ਤਸੱਲੀ ਕਰਕੇ, ਚੋ ਕੇ, ਧਾਰਾਂ ਧੂਰਾਂ ਮਾਰ ਕੇ, ਚੈੱਕ ਕਰਕੇ ਲੈ ਕੇ ਆਇਓ ਉਹਦੇ ਭਰਾ, ਠੀਕ ਹੈ ਜੀ, ਕਿ ਬਾਅਦ 'ਚ ਰੌਲਾ ਨਾ ਪਵੇ, ਠੀਕ ਹੈ ਜੀ। ਬਾਕੀ ਵੱਧ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਲਾਦਾ ਜੀ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਨੇ ਇੱਦਾਂ ਦੀ ਬਾਈ ਐਡ ਲਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਚੈੱਕ ਕਰਕੇ ਲੈ ਕੇ ਆਓ। ਬਾਈ ਦਾ ਵਪਾਰ ਦਾ ਕੰਮ ਹੀ ਆ। ਬਾਈ ਕਹਿੰਦਾ ਆਉਂਦੀਆਂ ਰਹਿੰਦੀਆਂ ਰਹਿੰਦੀਆਂ ਆਪਣੇ ਕੋਲ ਮੱਝਾਂ, ਠੀਕ ਹੈ ਜੀ। ਤਸੱਲੀ ਕਰਕੇ, ਤਸੱਲੀ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕਰਨ ਦੀ, ਠੀਕ ਹੈ ਨਾ। ਸਾਡਾ ਕੰਮ ਹੁੰਦਾ ਐਡ ਲਾਉਣਾ, ਠੀਕ ਹੈ ਨਾ, ਬਾਅਦ ਚ ਰੌਲਾ ਨਾ ਪਵੇ ਬਾਈ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਬਰਨਾ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ।